ਕੀ ਸਫਲਤਾ ਮਿਲੀ ਹੈ ਜੀ?
ਇਹਦੇ ਵਿੱਚ 25 ਤੇ 26 ਤਰੀਕ ਰਾਤ ਨੂੰ ਚਰਚ ਦੇ ਵਿੱਚ ਵਿਜੇ ਮਸੀਹ ਜਿਹੜਾ ਹੈਗਾ ਲੇਲ ਪਿੰਡ ਦਾ ਸੀਗਾ, ਇਹਨੇ ਉਹ ਬਾਹਰਲਾ ਕੁੰਡਾ ਤੋੜ ਕੇ ਤੇ ਅੰਦਰ ਐਂਟਰ ਹੋ ਕੇ ਤੇ ਚੋਰੀ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਉੱਥੇ, ਤੇ ਜਿਹੜਾ ਕਿ ਲੇਲ ਪਿੰਡ ਦਾ ਇਹ ਰਹਿਣ ਵਾਲਾ ਹੈਗਾ ਤੇ ਇਹਨੂੰ ਅਸੀਂ ਜਲਦ ਜਿਹੜਾ ਹੈਗਾ ਅਰੈਸਟ ਕਰ ਲਿਆ।
ਮੈਡਮ, ਕੀ ਇਹਦਾ ਕੋਈ ਪੁਰਾਣਾ ਅਪਰਾਧਿਕ ਰਿਕਾਰਡ ਕੋਈ ਨਿਕਲਿਆ ਕੁਛ ਇਹਨੇ ਮਤਲਬ ਪਹਿਲਾਂ ਵੀ ਕੋਈ?
ਨਹੀਂ, ਪੁਰਾਣਾ ਸਾਡੇ ਕਾਗਜ਼ਾਂ 'ਚ ਕੋਈ ਨਹੀਂ। ਵੈਸੇ ਜਿਹੜੀ ਹੈਗੀ ਇਹਦੀ ਵਾਈਫ ਵਗੈਰਾ ਵੀ ਇਹਨੂੰ ਛੱਡ ਕੇ ਚਲ ਗਈ, ਇੱਕ ਇਹਦੀ ਬੇਟੀ ਹੈਗੀ ਆ, ਤੇ ਰਿਕਾਰਡ ਇਹਦਾ ਇਦਾਂ ਦਾ ਹੀ ਹੈ ਬਸ।
ਤੇ ਕੋਈ ਨਸ਼ੇ ਨੁਸ਼ੇ ਦਾ ਵੀ ਆਦੀ ਹੈਗਾ ਨਾ?
ਗੋਲੀਆਂ ਵਗੈਰਾ ਕਹਿੰਦਾ ਮੈਂ ਹਸਪੀਟਲ ਤੋਂ ਲੈਂਦਾ ਵਾਂ।
ਚੋਰੀ ਕਰਦਾ ਪਿਆ ਕਿ ਜਾਂ ਕਰਕੇ ਚੱਲ ਭੱਜਦਾ ਪਿਆ, ਕਿਸ ਤਰ੍ਹਾਂ ਪਿਆ?
ਚੋਰੀ ਕਰਕੇ ਭੱਜਦਾ ਹੋਇਆ ਸੀ।
ਮੈਡਮ, ਕੀ ਸੀ ਇਹ ਚੋਰੀ ਦੀ ਵਾਰਦਾਤ? ਥੋੜਾ ਡਿਟੇਲ ਚ ਦੱਸ ਦਿਓ ਜੀ ਇਹਦੇ ਬਾਰੇ।
ਇਹ ਚਰਚ ਸੀਗਾ,
ਜੱਸੂ।
ਜੱਸ ਵਿੱਚ ਚਰਚ ਸੀਗਾ ਜਿਹਦੇ ਵਿੱਚ ਇਹਨੇ ਚੋਰੀ ਕੀਤੀ ਸੀਗੀ ਤੇ ਉਹਦੇ ਵਿੱਚ ਸਾਨੂੰ ਕਾਫੀ ਜਿਹੜਾ ਹੈਗਾ ਸੀਸੀਟੀਵੀ ਕੈਮਰੇ ਵਗੈਰਾ ਖੰਗਾਲਣ ਦੇ ਨਾਲ ਜਿਹੜਾ ਇਹ ਸਾਨੂੰ ਇਹਦੀ ਪਛਾਣ ਹੋ ਸਕੀ ਤੇ ਜਿਹਦੇ ਵਿੱਚ ਅਸੀਂ ਇਹਨੂੰ ਅਰੈਸਟ ਕੀਤਾ ਹੈ।
ਜੀ।
ਸੀਸੀਟੀਵੀ ਕੈਮਰੇ ਰਾਹੀਂ ਜਿਹੜਾ ਅਸੀਂ ਇਹਨੂੰ ਟਰੇਸ ਕੀਤਾ।
ਬਰਾਮਦਗੀ ਕੀ ਹੋਈ ਹੈ?
ਬਰਾਮਦੀ ਇਹਨੇ ਬਸ 4-500 ਰੁਪਇਆ ਹੀ ਜਿਹੜਾ ਸੀਗਾ ਉੱਥੇ ਬਾਹਰ ਸੀਗਾ, ਕਿਉਂਕਿ ਜਿਹੜੀ ਗੋਲਕ ਸੀ ਇਹ ਕੋਲ ਟੁੱਟੀ ਨਹੀਂ, ਕਿਉਂਕਿ ਇਹ ਇਕੱਲਾ ਸੀਗਾ ਤੇ ਇਹਦੇ ਕੋਲ ਉਹ ਜ਼ਮੀਨ ਦੇ ਥੱਲੇ ਦੱਬੀ ਹੋਈ ਆ, ਉਹਦੇ ਕਰਕੇ ਉਹਦੇ ਕੋਲ ਖੁੱਲੀ ਨਹੀਂ। ਇਹ 4-500 ਰੁਪਇਆ ਜਿਹੜਾ ਬਾਹਰ ਅਲਮਾਰੀ ਜਿਹੜੀ ਤੋੜੀ ਆ ਉਹਦੇ ਵਿੱਚ ਸੀ।